DIN DIHADE ਇੱਕ ਦੁਕਾਨਦਾਰ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਨ ਦੀ ਖਬਰ ਜਿਹੜੀ ਆ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਦਰਅਸਲ ਪੰਜਾਬ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ, ਜਿੱਥੇ ਕਿ ਇੱਕ ਦੁਕਾਨਦਾਰ ਦੇ ਕੋਲੋਂ ਲਗਾਤਾਰ ਫਿਰੌਤੀ ਮੰਗੀ ਜਾ ਰਹੀ ਸੀ। ਪਹਿਲਾਂ ਜਦੋਂ ਉਸ ਤੋਂ ਕੋਲੋਂ ਫਿਰੌਤੀ ਮੰਗੀ ਗਈ ਤੇ ਉਸਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ, ਪਰ ਦੂਸਰੀ ਵਾਰ ਦੁਕਾਨ ਦੇ ਅੰਦਰ ਵੜ ਤਾਬੜਤੋੜ ਗੋਲੀਆਂ ਜਿਹੜੀਆਂ ਉਸ ਦੁਕਾਨਦਾਰ ਦੇ ਉੱਤੇ ਚਲਾ ਦਿੱਤੀਆਂ ਗਈਆਂ ਤੇ ਉਸ ਦੀ ਮੌਕੇ ਤੇ ਹੀ ਦੁਕਾਨਦਾਰ ਦੀ ਮੌਤ ਹੋ ਗਈ ਹੈ। ਪੰਜਾਬ ਦੇ ਵਿੱਚ ਇਹ ਫਿਰੌਤੀਆਂ ਦਾ ਮਾਮਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਇਸ ਦੇ ਹੀ ਚੱਲਦੇ ਤੁਹਾਨੂੰ ਦੱਸ ਦਈਏ ਕਿ ਜੰਡਿਆਲਾ ਗੁਰੂ ਦੇ ਇਲਾਕੇ ਜੋ ਹੈ ਪੁਲਿਸ ਥਾਣਾ ਦੇ ਅਧੀਨ ਪੈਂਦੇ ਪਿੰਡ ਧਲੂਕਾ ਦੇ ਵਿੱਚੋਂ ਇਹ ਖਬਰ ਸਾਹਮਣੇ ਆਈ ਹੈ। ਦਿਨ ਦਿਹਾੜੇ ਵੱਡੀ ਘਟਨਾ ਜਿਹੜੀ ਆ ਵਾਪਰ ਚੁੱਕੀ ਹੈ ਤੇ ਦਰਅਸਲ ਇਹ ਜਿਹੜੀ ਘਟਨਾ ਬਹੁਤ ਹੈਰਾਨ ਪਰੇਸ਼ਾਨ ਕਰ ਦੇਣ ਵਾਲੀ ਸਾਹਮਣੇ ਆਈ ਹੈ, ਜਿੱਥੇ ਕਿ ਪੰਜਾਬ ਦੇ ਵਿੱਚ ਇਹ ਵਾਰਦਾਤਾਂ ਲਗਾਤਾਰ ਵਾਪਰਦੀਆਂ ਰਹਿੰਦੀਆਂ ਨੇ। ਤੇ ਦੱਸ ਦਈਏ ਕਿ ਜਾਣਕਾਰੀ ਦੇ ਅਨੁਸਾਰ ਕੁਝ ਸਮਾਂ ਪਹਿਲਾਂ ਵੀ ਦੁਕਾਨਦਾਰ, ਜਿਸ ਦਾ ਨਾਮ ਮਨਜੀਤ ਸਿੰਘ ਹੈ, ਉਸ ਨੂੰ ਜਿਹੜੀ ਫਿਰੌਤੀ ਦੀ ਮੰਗ ਕੀਤੀ ਸੀ ਤਾਂ ਪਹਿਲਾਂ ਪੈਸੇ ਨਾ ਦੇਣ ਕਰਕੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਤੇ ਆਖਰ ਹੁਣ ਇਹਨਾਂ ਗੈਂਗਸਟਰਾਂ ਨੇ, ਇਹਨਾਂ ਦਰਿੰਦੇ ਲੋਕਾਂ ਨੇ ਵੱਡਾ ਕਾਂਡ ਕਰ ਦਿੱਤਾ ਕਿ ਦੁਕਾਨ ਦੇ ਵਿੱਚ ਬੈਠਾ ਇਹ ਜਿਹੜਾ ਦੁਕਾਨਦਾਰ ਸੀ ਮਨਜੀਤ ਸਿੰਘ, ਉਸ ਦੇ ਉੱਤੇ ਗੋਲੀਆਂ ਚਲਾ ਕੇ ਮੌਤ ਦੇ ਘਾਟ ਉਤਾਰ ਦਿੱਤਾ। ਘਰ ਦੇ ਵਿੱਚ ਸੱਥਰ ਵਿਛ ਗਏ ਨੇ। ਇਹ ਰੋਂਦੇ ਕੁਰਲਾਉਂਦੇ ਪਰਿਵਾਰ ਵਾਲੇ ਜਿਹੜੇ ਨੇ ਹੁਣ ਬੇਹੱਦ ਜ਼ਿਆਦਾ ਪਰੇਸ਼ਾਨ ਨੇ, ਜਿਨ੍ਹਾਂ ਦੇ ਘਰ ਦਾ ਜੀ ਜਿਹੜਾ ਜਹਾਨੋਂ ਤੁਰ ਗਿਆ। ਹਾਲਾਂਕਿ ਦੱਸ ਦਈਏ ਕਿ ਛੋਟੇ ਛੋਟੇ ਦੁਕਾਨਦਾਰ ਹੋਣ ਜਾਂ ਕੋਈ ਵੱਡਾ ਬਿਜ਼ਨਸਮੈਨ, ਲਗਾਤਾਰ ਇਹਨਾਂ ਵਪਾਰੀਆਂ ਦੇ ਕੋਲੋਂ, ਦੁਕਾਨਦਾਰਾਂ ਦੇ ਕੋਲੋਂ ਫਿਰੌਤੀ ਮੰਗਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਹਾਲਾਂਕਿ ਇਹ ਗੈਂਗਸਟਰ ਹੈ ਕੌਣ ਨੇ, ਕਿੱਥੋਂ ਇਹਨਾਂ ਦਾ ਗਿਰੋਹ ਹੈ, ਇਸ ਦੇ ਪਿੱਛੇ ਪੂਰੀ ਜਾਂਚ ਕਰਨੀ ਬਣਦੀ ਹੈ। ਤੇ ਇਸ ਦੇ ਵਿਚਾਲੇ ਹੁਣ ਪੁਲਿਸ ਪੂਰੇ ਮਾਮਲੇ ਦੀ ਜਿਹੜੀ ਆ ਜਾਂਚ ਕਰ ਰਹੀ ਆ ਔਰ ਇਸ ਪੂਰੇ ਮਾਮਲੇ ਦੇ ਵਿੱਚ ਖੁਲਾਸੇ ਹੋਣ ਦੀਆਂ ਗੱਲਾਂ ਆਖੀਆਂ ਜਾ ਰਹੀਆਂ ਨੇ। ਵਿਸ਼ੇਸ਼ ਟੀਮਾਂ ਤੈਨਾਤ ਕੀਤੀਆਂ ਨੇ। ਇਸ ਪੂਰੇ ਘਟਨਾ ਦੇ ਵਿੱਚ ਜੋ ਹੈ ਕਿਹੜੇ ਸਾਜ਼ਿਸ਼ ਜਿਹੜੀ ਆ ਲੋਕਾਂ ਵੱਲੋਂ ਰਚੀ ਗਈ ਹੈ, ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਇਸ ਘਟਨਾ ਨੇ ਇਲਾਕੇ ਦੇ ਵਿੱਚ ਦਹਿਸ਼ਤ ਜਿਹੜੀ ਆ ਫੈਲਾ ਦਿੱਤੀ ਹੈ, ਇਲਾਕੇ ਦੇ ਵਿੱਚ ਸਨਸਨੀ ਫੈਲੀ ਹੈ, ਕਿਉਂਕਿ ਹੋਰ ਸਾਰੇ ਦੁਕਾਨਦਾਰ ਡਰ ਗਏ ਨੇ ਕਿਤੇ ਉਹਨਾਂ ਦੇ ਕੋਲੋਂ ਫਿਰੌਤੀਆਂ ਦੀਆਂ ਮੰਗਾਂ ਨਾ ਹੋਣ ਜਾਂ ਕਿਤੇ ਉਹਨਾਂ ਦੇ ਉੱਤੇ ਇਹ ਗੋਲੀਆਂ ਨਾ ਚਲਾ ਦਿੱਤੀਆਂ ਜਾਣ। ਤਾਂ ਇੱਕ ਬੇਹੱਦ ਵੱਡੀ ਘਟਨਾ ਨੂੰ ਅੰਜਾਮ ਜਿਹੜਾ ਦਿੱਤਾ ਗਿਆ ਹੈ ਤੇ ਜੰਡਿਆਲਾ ਗੁਰੂ ਤੋਂ ਇਹ ਮਾਮਲਾ ਸਾਹਮਣੇ ਆਇਆ। ਪਿੰਡ ਦੇ ਵਿੱਚ ਦੁਕਾਨਦਾਰ ਦੇ ਉੱਤੇ ਗੋਲੀਆਂ ਮਾਰ ਦਿੱਤੀਆਂ ਤੇ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪਰਿਵਾਰਕ ਮੈਂਬਰਾਂ ਦੇ ਹਾਲਾਤ ਦੇਖ ਸਕਦੇ ਹੋ ਔਰ ਨਾਲ ਦੀ ਨਾਲ ਕੀ ਕੁਝ ਬਿਆਨ ਸਾਹਮਣੇ ਆਏ ਨੇ, ਪ੍ਰਸ਼ਾਸਨ ਦਾ ਕਹਿਣਾ ਉਹ ਤੁਸੀਂ ਸੁਣ ਸਕਦੇ ਹੋ। ਪਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਹੈ, ਕਿਉਂਕਿ ਲਗਾਤਾਰ ਗੈਂਗਸਟਰ ਦਾ ਆਤੰਕ ਪੰਜਾਬ ਦੇ ਵਿੱਚ ਵਧਦਾ ਜਾ ਰਿਹਾ ਹੈ। ਇਹ ਫਿਰੌਤੀਆਂ, ਸ਼ਰੇਆਮ ਗੋਲੀਆਂ ਦਾ ਮਾਮਲਾ ਵਧਦਾ ਜਾ ਰਿਹਾ ਹੈ ਤੇ ਪੁਲਿਸ ਨੂੰ ਇਸ ਤੇ ਕਾਰਵਾਈ ਕਰਨੀ ਚਾਹੀਦੀ ਹੈ। ਇਸ ਬਾਬਤ ਤੁਸੀਂ ਕੀ ਸੋਚਦੇ ਹੋ? ਤੁਸੀਂ ਜ਼ਰੂਰ ਕਮੈਂਟ ਕਰਕੇ ਵਿਚਾਰ ਸਾਡੇ ਨਾਲ ਸਾਂਝੇ ਕਰਨਾ।
ਸਿੰਘ ਜੀ ਭਾਜੀ।
ਲਖਵਿੰਦਰ ਸਿੰਘ ਜੀ, ਜਿਹੜੇ ਦੀ ਡੈਥ ਹੋਈ ਹੈ, ਕੀ ਲੱਗਦੇ ਸੀ, ਕੀ ਮਾਮਲਾ ਸੀ?
ਇਹ ਮੇਰੇ ਫਾਦਰ ਸਾਹਿਬ ਆ ਜੀ। ਮਾਮਲਾ ਜੀ 26 ਦੀ ਰਾਤ ਨੂੰ ਫਾਇਰਿੰਗ ਕਰਕੇ ਗਏ ਆ, ਪੰਜ ਫਾਇਰ ਕੀਤੇ ਸਾਡੇ ਗੇਟ ਦੇ ਅੰਦਰ ਤੇ ਉਸ ਤੋਂ ਬਾਅਦ ਅਗਲੇ ਦਿਨ ਫੋਨ ਆਇਆ, 50 ਲੱਖ ਦੀ ਫਿਰੌਤੀ ਮੰਗੀ ਜਿੱਦਾਂ।
ਤੇ ਇੰਨੀ ਗੱਲ ਹੋਈ ਤੇ ਮੈਂ ਮੁੜ ਕੇ ਬਾਅਦ 'ਚ ਆਪਾਂ ਫੋਨ ਕਰਤਾ ਐਸਐਸ ਪੁਲਿਸ ਵਾਲੀ ਆਈ ਸੀ ਇੱਥੇ, ਸਾਰਾ ਮੌਕੇ 'ਤੇ ਆ ਕੇ ਚੈੱਕ ਕੀਤਾ ਉਹਨਾਂ ਨੇ। ਤੇ ਉਸ ਤੋਂ ਬਾਅਦ ਫੋਨ 'ਤੇ ਉਹ ਇੱਕੋ ਫੋਨ ਆਇਆ ਪਹਿਲਾਂ ਤੋਂ, ਉਸ ਤੋਂ ਬਾਅਦ 2-3 ਦਿਨ ਬਾਅਦ ਫੇਰ ਫੋਨ ਆਇਆ। ਫਿਰ ਮੈਂ ਫੋਨ ਕੀਤਾ ਥਾਣੇ ਐਸਓ ਸਾਹਿਬ ਨੂੰ, ਮੈਂ ਫੋਨ ਆਉਣ ਡਿਆ, ਕਹਿੰਦੇ ਕਾਲ ਤੁਸੀਂ ਨਾ ਚੱਕਿਓ, ਅਸੀਂ ਦੱਸਦੇ ਚੱਕਣੀ ਕਿ ਨਹੀਂ ਚੱਕਣੀ। ਉਸ ਤੋਂ ਬਾਅਦ ਕੋਈ ਇਹਨਾਂ ਦਾ ਫੋਨ ਨਹੀਂ ਆਇਆ ਬਾਅਦ 'ਚ। ਚਲੋ ਰਾਤ ਨੂੰ ਇਹ ਗੇੜਾ ਮਾਰ ਕੇ ਗਏ ਆ, ਗੱਡੀ ਆਈ ਆ, ਉਸੇ ਟਾਈਮ ਮੈਂ ਫੋਨ ਕੀਤਾ ਤੇ ਉਸ ਤੋਂ ਬਾਅਦ ਕੋਈ ਫੋਨ ਨਾ ਉਹਨਾਂ ਦਾ ਆਇਆ ਕੋਈ ਨਾ ਮੁੜ ਕੇ। ਚਲੋ ਇਹ ਕਿ ਆਏ ਦੋ ਚਾਰ ਵਾਰ ਕੈਮਰੇ ਚੈੱਕ ਕਰਨ ਡੇ ਆ ਜੀ, ਉੱਥੇ ਆ ਇਲੈਕਸ਼ਨ ਚੱਲਣ ਦੀ ਉੱਧਰ ਬਿਜੀ, ਸਾਰਾ ਇੱਦਾਂ ਹੀ ਸਿਸਟਮ ਚੱਲਦਾ ਰਿਹਾ ਜਿੱਦਾਂ। ਤੇ ਅੱਜ ਹੁਣ ਦੇਖ ਲਓ, ਅੱਜ ਦੁਪਹਿਰੇ 2 ਵਜੇ ਦੀ ਗੱਲ, ਅਸੀਂ ਘਰ ਸੀ, ਫਾਦਰ ਸਾਹਿਬ ਸਾਡੇ ਦੁਕਾਨ 'ਤੇ ਸੀ, ਕੋਈ ਗੱਲਬਾਤ ਨਹੀਂ, ਨਾ ਸਾਡੇ ਚਿੱਤ ਵਿਚਾਰ ਇਹੋ ਜਿਹੀ ਗੱਲ ਤੋਂ ਆ ਕੇ ਜੀ ਤੁਹਾਡੇ ਸਾਹਮਣੇ ਗੋਲੀ ਮਾਰ ਕੇ ਤੇ ਡੈਥ ਹੋ ਗਈ ਉਹ ਮੌਕੇ 'ਤੇ ਉਹਨਾਂ ਦੀ।
ਕਿੰਨੀਆਂ ਮਾਰੀਆਂ?
ਗੋਲੀ ਇੱਕ ਹੀ ਵੱਜੀ, ਹਾਂਜੀ, ਸਿੱਧੀ ਛਾਤੀ ਵਿੱਚ ਵੱਜੀ ਹੈ ਤੇ ਮੌਕੇ 'ਤੇ ਹੀ। ਇਹ ਨਹੀਂ ਹੁਣ ਉਸ ਟਾਈਮ ਕੋਈ ਹੈ ਨਹੀਂ ਸੀ, 2 ਮਿੰਟ ਲੱਗੇ, 1 ਮਿੰਟ ਲੱਗਾ ਇਹ ਤਾਂ ਹਾਂਜੀ, ਉਹ ਮੌਕੇ ਚੱਲ ਕੇ ਤੇ ਉਹਨੇ ਦੇਖਿਆ ਮਤਲਬ ਕਿਸੇ ਨੇ ਉੱਥੇ ਮੰਨ ਲਓ ਉੱਥੇ ਹੋਈ ਤੇ ਸਾਰਾ ਕੁਝ ਤੁਹਾਡੇ ਸਾਹਮਣੇ ਬਾਕੀ। ਠੀਕ ਹੈ ਜੀ।
ਇੱਕ ਇਹ ਜਿਹੜੀ ਪਹਿਲਾਂ ਫਾਇਰਿੰਗ ਹੋਈ, ਕਿੰਨੀ ਤਰੀਕ ਨੂੰ ਹੋਈ?
ਉਹ 26 ਦੀ ਰਾਤ ਨੂੰ ਹੋਈ ਹੈ, 26 ਅਕਤੂਬਰ ਦਸਵੇਂ ਮਹੀਨੇ ਮਤਲਬ ਪਿਛਲੇ ਮਹੀਨੇ।
ਉਹ ਘਰ ਹੋਈ ਸੀ ਕਿ ਦੁਕਾਨ ਤੇ ਹੋਈ?
ਉਹ ਇੱਥੇ ਘਰ ਹੋਈ ਸੀ। ਆਹ ਪਿੱਛੇ ਨਿਸ਼ਾਨ ਲੱਗੇ ਸਾਰੇ, ਅਜੇ ਵੀ ਹੈਗਾ ਫੋਟੋ ਹੈ ਸਾਰਾ ਕੁਛ।
ਕਾਹਦਾ ਕੰਮ ਕਰਦੇ ਫਰਜ਼?
ਹਾਂਜੀ, ਕੰਮ ਸਾਡੀ ਦੁਕਾਨ ਪਿੰਡ 'ਚ ਜੀ, ਕਰਿਆਨੇ ਦੀ ਨਿੱਕੀ ਜੀ, ਕੋਈ ਐਡੀ ਬਹੁਤ ਤਗੜਾ ਕੋਈ ਮਾਹੌਲ ਨਹੀਂ ਹੈਗਾ, ਕੋਈ ਇਹੋ ਜਿਹਾ ਚੱਕਰ ਬਹੁਤ ਤਗੜੀ ਜਿਹੀ ਸਾਡੀ ਜਾਇਦਾਦ ਹੈਗੀ।
ਕਾਹਦਾ ਕੰਮ ਕਰਦੇ ਹੋ?
ਤੇ ਕੋਈ ਬਾਕੀ ਅਸੀਂ ਇਹੀ ਕਹਿੰਦੇ ਕੋਈ ਗੱਲਬਾਤ ਸਾਡੇ ਨਾਲ ਕਰਦੇ ਗੱਲਬਾਤ, ਇਹ ਤੇ ਬਹੁਤ ਧੱਕਾ ਸਾਡੇ ਪੇ ਨਾਲ ਹੋਇਆ, ਸਿੱਧੀ ਗੱਲ।
ਕੀ ਮੰਗ ਕਰਦੇ?
ਮੰਗ ਸਾਫ਼ ਆ ਜੀ, ਮੰਗ ਪਹਿਲਾਂ ਤਾਂ ਬੰਦੇ ਲੱਭਣ ਜਿਹੜੇ ਹੈਗੇ ਆ। ਉਦੋਂ ਦੀ ਪੁਲਿਸ ਕਰੀ ਜਾਂਦੀ ਹੈ ਤਾਂ ਨੋਰਮਲ ਗੱਲ ਹੈਗੀ ਆ। ਅੱਜ ਸਾਡੇ, ਕੱਲ੍ਹ ਨੂੰ ਹੋਰ ਕਿਸੇ ਦੇ ਘਰ ਵੀ ਹੋ ਸਕਦਾ। ਅਸੀਂ ਇਹਦੇ ਹੈਗੇ, ਸਾਡੇ ਨਿਆਣੇ ਸਕੂਲੇ ਜਾਂਦੇ, ਮਤਲਬ ਕਿ ਕਿਹਦੇ ਕਿਹਦੇ ਕਿੱਦਾਂ ਕਿੱਦਾਂ ਕਰਾਂਗੇ, ਮਤਲਬ ਘਰੋਂ ਬਾਹਰ ਨਿਕਲਣਾ ਬੰਦ ਕਰ ਦਈਏ ਹੁਣ ਕਿ ਚਾਹੇ ਵਾਪਸ ਚੱਲ ਜਿੱਥੋਂ ਆਏ, ਮਤਲਬ ਅਸੀਂ ਇੱਥੋਂ ਬਾਹਰ ਸਾਹਿਬ ਵੇਚ ਵੱਟ ਕੇ ਬਾਹਰ ਬਾਹਰ ਚੱਲ ਜਾਈਏ ਹੁਣ। ਇਹ ਤੁਸੀਂ ਦੱਸ ਦਿਓ ਹੁਣ।
ਇਸ ਵੇਲੇ ਡੈੱਡ ਬੋਡੀ ਕਿੱਥੇ ਹੈ?
ਹਾਂਜੀ, ਡੈੱਡ ਬੋਡੀ ਆਵੇ ਸਾਹਮਣੇ ਪਈ ਤੁਹਾਡੇ, ਆਵੇ ਆ, ਮਾਰੋ ਕੈਮਰਾ ਇੱਧਰ।
ਡੈੱਡ ਬੋਡੀ।
ਪੁਲਿਸ ਦਾ ਹੁਣ ਕੀ ਕਹਿਣਾ ਜੀ?
ਪੁਲਿਸ ਦਾ ਕਹਿਣਾ ਤੁਸੀਂ ਦੱਸੋ ਜੀ, ਆ ਸਾਰੇ ਖੜੇ ਸੱਜਣ ਆਪਣੇ ਸਰਪੰਚ ਸਾਹਿਬ ਖੜੇ ਆਵੇ।
ਪੁਲਿਸ ਹੁਣ ਜੀ ਸਿਕਿਉਰਿਟੀ ਦੇਣ ਦੀ ਆ ਪੁਲਿਸ ਵਾਲੇ ਹੁਣ ਦੋ।
ਪੁਲਿਸ ਵਾਲੇ ਆਂਦੇ ਆ ਕਿ ਅਸੀਂ ਪਰਿਵਾਰ ਦੀ ਮੰਗ ਵਾ ਕਿ ਸਾਨੂੰ ਜਿਹੜੀ ਆ ਰਿਟਰਨ, ਤੁਸੀਂ ਡਿਪਟੀ ਸਾਹਿਬ ਆਏ SHO ਖਿਲਚੀ ਵਾਲੇ, ਕਿ ਅਸੀਂ ਤੁਹਾਨੂੰ ਰਿਟਰਨ ਲਿਖ ਕੇ ਦਿੰਦੇ ਆ, ਦੋ ਬੰਦੇ ਜਿਹੜੇ ਸਿਕਿਉਰਿਟੀ ਦੇ ਆ ਉਹ ਇੱਥੇ ਲਾਏ ਜਾਣਗੇ। ਤੇ ਜਿਹੜੀ ਇਹਨੂੰ ਧਮਕੀਆਂ ਆਉਂਦੀਆਂ, ਅਸੀਂ ਵੀ ਇਹ ਗੱਲ ਕੀਤੀ ਕਿ ਅੱਜ ਤੇ ਇਹਦੇ ਫਾਦਰ ਸਾਹਿਬ ਦੀ ਹੋਈ ਆ, ਕੱਲ੍ਹ ਨੂੰ ਕਦੇ ਇਹਦਾ ਨੁਕਸਾਨ ਨਾ ਕਰ ਦੇਣ। ਇਹਦੇ ਵਾਸਤੇ ਸਰਕਾਰ ਦਾ ਵੀ ਤੇ ਪ੍ਰਸ਼ਾਸਨ ਦਾ ਵੀ ਇਹ ਫਰਜ਼ ਬਣਦਾ ਕਿ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ, ਇਹਨਾਂ ਦਾ ਧਿਆਨ ਰੱਖਿਆ ਜਾਵੇ। ਔਰ ਬੜੇ ਦੁੱਖ ਦੀ ਗੱਲ ਵਾ ਕਿ ਸਰਜੇ ਪਿੰਡ ਦੇ ਸੀ ਪਹਿਲੋਂ ਸਾਡੇ ਇੱਥੇ, ਇਹਨਾਂ ਨੇ ਆਪਣੀ ਦੁਕਾਨ ਕਰਿਆਨੇ ਦੀ ਕੀਤੀ, ਧੂਲ ਕੇ ਕੀਤੀ, ਥੋੜ੍ਹੀ ਥੋੜ੍ਹੀ ਮਿਹਨਤ ਕਰਕੇ ਇਹਨਾਂ ਨੇ ਆਪਣਾ ਪਰਿਵਾਰ ਨੂੰ, ਬੱਚਿਆਂ ਨੂੰ ਪਾਲਿਆ, ਬੱਚੇ ਵੱਡੇ ਕੀਤੇ ਤੇ ਆਹ ਹਾਲਾਤ। ਫਾਦਰ ਸਾਹਿਬ ਜਦੋਂ ਇਹਨਾਂ ਦੇ ਵਿਚਾਰਿਆਂ ਦੇ ਇੱਥੋਂ ਹੁਣ ਚਲ ਗਏ ਆ, ਫਿਰ ਪਤਾ ਲੱਗਦਾ ਜਦੋਂ ਪਰਿਵਾਰ ਦਾ ਕੋਈ ਜੀਅ ਚਲ ਜਾਂਦਾ। ਹੁਣ ਪ੍ਰਸ਼ਾਸਨ ਕੋਲ ਖਾਸ ਕਰਕੇ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਜਿਹੜੀ ਪ੍ਰਸ਼ਾਸਨ ਨੇ ਮੰਗ ਕੀਤੀ, ਸਾਨੂੰ ਰਿਟਰਨ ਇਹ ਕਿਹਾ ਕਿ ਤੁਹਾਨੂੰ ਸਿਕਿਉਰਿਟੀ ਜਿਹੜੀ ਇਹਨਾਂ ਨੂੰ ਮੁਹੱਈਆ ਕਰਵਾਈ ਜਾਊਗੀ। ਅਸੀਂ ਇਹ ਹੁਣ ਕੀ ਕਰ ਸਕਦੇ ਹਾਂ ਇਸ ਵੇਲੇ? ਜਿੰਨਾ ਦੁੱਖ ਵਾ ਸਾਡੇ ਪਿੰਡ ਸਰਜਾ ਜਿਹੜਾ ਧੂਲਕਾ ਪਿੰਡ ਵਾਸੀ ਆ, ਸਾਰੇ ਆਏ ਆ, ਸਾਰਾ ਪਿੰਡ ਇਕੱਠਾ ਆ ਇੱਥੇ।
ਸਾਰਾ ਪਿੰਡ ਖੜਾ।
ਤੇ ਪ੍ਰਸ਼ਾਸਨ ਹੁਣ ਇਹੋ ਗੱਲਾਂ ਕਰੀ ਜਾਂਦੇ ਆ ਕਿ ਤੁਸੀਂ ਇਹ ਜਿਹੜਾ ਸਾਡੇ ਕੋਲ ਹੋ ਗਿਆ ਅਚਨਚੇਤ, ਅਗਾਂਹ ਨਹੀਂ ਇਹੋ ਜਿਹੀ ਗੱਲ ਹੁੰਦੀ, ਤੁਹਾਨੂੰ ਸਿਕਿਉਰਿਟੀ ਮੁਹੱਈਆ ਕਰਾ ਦਿੰਦੇ ਆ। ਮਤਲਬ ਬੜੀ ਦੁੱਖ ਦੀ ਗੱਲ ਆ ਕਿ ਬੜੇ ਦੁੱਖ ਦੀ ਗੱਲ ਆ, ਨਿੱਤ ਦਿਹਾੜੇ ਇਹ ਸਰਕਾਰ ਜਦੋਂ ਦੀ ਬਣੀ, ਨਿੱਤ ਦਿਹਾੜੇ ਦੋ ਚਾਰ ਕਤਲ ਜੰਡਿਆਲੇ, ਰਈਆ, ਖਿਲਚੀਆਂ, ਮਹਿਤਾ, ਡੇਲੀ ਕਤਲ ਹੋ ਰਹੇ ਆ।
ਸਿਕਿਉਰਿਟੀ ਦੇਣ ਪਰ ਦੋਸ਼ੀ ਫੜੇ ਜਾਣ।
ਤੁਸੀਂ ਪ੍ਰੈਸ ਵਾਲੇ ਤੁਹਾਨੂੰ ਜ਼ਿਆਦਾ ਪਤਾ। ਕੱਲ੍ਹ ਇੱਥੇ ਗਹਿਰੀ ਮੰਡੀ ਇੱਕ ਉਹਦੀ ਕੈਮਿਸਟ ਦੀ ਦੁਕਾਨ ਸੀ, ਉੱਥੇ ਗੋਲੀਆਂ ਮਾਰ ਕੇ 10 ਦਿਨ ਪਹਿਲੋਂ ਗਏ ਆ। ਡੇਲੀ ਇੱਕ ਕੰਮ ਹੋ ਰਿਹਾ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ। ਅਸੀਂ ਤਾਂ ਪ੍ਰਸ਼ਾਸਨ ਕੋਲ ਤੇ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਲੋਕਾਂ ਦੀ ਜਿਹੜੀ ਸੁਰੱਖਿਆ ਮੁਹੱਈਆ ਕਰਵਾਈ ਜਾਵੇ। ਜੇ ਲੋਕਾਂ ਦੀ ਜਾਨ ਖਾਲ ਦਾ ਸਭ ਤੋਂ ਪਹਿਲੋਂ ਡਿਵੈਲਪਮੈਂਟ ਦਾ ਮੁੱਦਾ ਨਹੀਂ ਹੈਗਾ, ਪਹਿਲੋਂ ਤਾਂ ਜਨਤਾ ਦੀ ਜਿਹੜੀ ਸੇਫ ਸਾਈਡ ਚਾਹੀਦੀ ਆ, ਉਹ ਬਿਲਕੁਲ ਹੋਣੀ ਚਾਹੀਦੀ ਆ। ਜੇ ਡਿਵੈਲਪਮੈਂਟ ਨੂੰ ਕੀ ਕਰਾਂਗੇ ਜੇ ਬੰਦਾ ਨਹੀਂ ਸੇਫ ਹੈਗਾ? ਤੇ ਬੜੇ ਦੁੱਖ ਨਾਲ ਸਾਨੂੰ ਬਹੁਤ ਦੁੱਖ ਲੱਗਾ। ਸਾਡਾ ਸਾਰਾ ਪਿੰਡ ਜਿਹੜਾ ਸਰਜਾ, ਇਹ ਦੁੱਖ ਦੀ ਘੜੀ ਹੈ, ਪਰਿਵਾਰ ਦੇ ਨਾਲ ਅਸੀਂ ਖੜ੍ਹੇ ਹਾਂ।
ਸਾਡੀ ਕਿਸੇ ਨਾਲ ਕੋਈ ਲਾਗੜਾ ਨਹੀਂ, ਕੋਈ ਲੜਾਈ ਨਹੀਂ ਹੋਈ ਕਹਿੰਦਾ ਅਜੇ ਤੱਕ, ਨਾ ਸਾਡੇ ਫਾਦਰ ਸਾਹਿਬ ਨਾ ਸਾਡੀ।
ਕੋਈ ਲਾਗ ਡਾਟ
ਇੰਨਾ ਟਾਈਮ ਹੋ ਗਿਆ ਸਾਨੂੰ, 45 ਸਾਲ ਹੋ ਗਏ ਇੱਥੇ ਰਹਿੰਦੇ ਆ। ਸਾਨੂੰ ਪਿੰਡ ਵਾਲਾ ਹਿਸਾਬ ਹੀ ਸਾਰਾ, ਪਿੱਛੋਂ ਪਿੱਛੋਂ ਹੀ ਸਰਜੇ ਹੋਏ ਆ।
ਇਹਨਾਂ ਦੇ ਰਿਸ਼ਤੇ ਇੱਧਰੋਂ।
ਬਾਕੀ ਆ ਇੱਧਰ ਆਪਣੇ।
ਅੱਜ ਕੀ ਮਾਮਲਾ ਜਿਹੜਾ ਧੂਲਕਾ ਵਿੱਚ ਵਾਪਰਿਆ?
ਇਹ ਜੀ ਮਨਜੀਤ ਸਿੰਘ ਸੀ, ਉਮਰ ਇਹਨਾਂ ਦੀ 65 ਸਾਲ ਸੀ, ਪਿੰਡ ਧੂਲਕੇ 'ਚ ਰਹਿੰਦੇ ਆ। ਪਿਛਲਾ ਪਿੰਡ ਇਹਨਾਂ ਦਾ ਸਰਜਾ, ਕਾਫੀ ਟਾਈਮ ਤੋਂ ਧੂਲਕੇ ਰਹਿ ਰਹੇ ਤੇ ਇਹਨਾਂ ਦੀ ਕਰਿਆਨੇ ਦੀ ਦੁਕਾਨ ਤੇ ਪਿੰਡ ਵਿੱਚ ਹੀ ਕਰਿਆਨੇ ਦੀ ਦੁਕਾਨ ਹੈ। ਅੱਜ ਕਰਿਆਨੇ ਦੀ ਦੁਕਾਨ ਤੇ ਬੈਠੇ ਸੀ, ਕਰੀਬ ਦੋ ਸਵਾ ਦੋ ਕੋਈ ਅਣਪਛਾਤੇ ਲੜਕੇ ਆਏ ਤੇ ਇਹਨਾਂ ਨੂੰ ਗੋਲੀ ਮਾਰ ਕੇ, ਇੱਕੋ ਗੋਲੀ ਮਾਰੀ ਤੇ ਇਹਨਾਂ ਦਾ ਡੈਥ ਹੋ ਗਈ ਜੀ ਇਹਨਾਂ ਦੀ।
ਕਿੰਨੀ ਕੁ ਉਮਰ ਸੀ?
ਇਸ ਤੋਂ ਪਹਿਲਾਂ ਕੋਈ
ਇਹਨਾਂ ਦੀ 65 ਸਾਲ ਉਮਰ ਸੀ ਜੀ ਇਹਨਾਂ ਦੀ।
ਇਸ ਤੋਂ ਪਹਿਲਾਂ ਕੋਈ ਥ੍ਰੈਟ ਕਾਲ ਵੀ ਆਈ?
ਇਹਨਾਂ ਦੇ ਬੇਟੇ ਨੂੰ ਇਹ ਆਈ ਸੀ ਜੀ, ਉਹ ਇਟਲੀ ਤੋਂ ਆਇਆ ਵਾ, ਉਹਨਾਂ ਨੂੰ ਆਈ ਸੀ ਕਾਲ, ਬੇਟੇ ਇਹਨਾਂ ਦੇ ਨੂੰ, ਲਖਵਿੰਦਰ ਸਿੰਘ।
ਕੋਈ ਫਿਰੌਤੀ?
ਹਾਂਜੀ, ਬੇਟੇ ਨੂੰ ਆਈ ਸੀ ਜੀ।
ਅੱਛਾ ਜੀ, ਕੀ ਕਾਰਨ ਬਣਿਆ ਫਿਰ ਉਸ ਤੋਂ ਬਾਅਦ ਜਿਹੜੀ ਇਹ ਕਾਲ ਲਗਾਤਾਰ ਇਹਨਾਂ ਨੂੰ ਆਉਂਦੀ ਆ ਕਿ
ਨਹੀਂ, ਉਸ ਤੋਂ ਬਾਅਦ ਨਹੀਂ ਇਹਨਾਂ ਨੂੰ ਕੋਈ ਕਾਲ ਹੋਈ, ਇਹਨਾਂ ਨੇ ਕੋਈ ਮਤਲਬ ਉਹਨਾਂ ਦੀ ਕਾਲ ਰਿਸੀਵ ਨਹੀਂ ਕੀਤੀ ਉਸ ਤੋਂ ਬਾਅਦ 'ਚ।
ਘਰ ਦੀ ਰੈਕੀ ਵੀ ਕੀਤੀ ਹੈ?
ਨਹੀਂ, ਅਜੇ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਜੀ, ਅਜੇ ਮਤਲਬ ਫਸਟ ਸਟੇਜ 'ਤੇ ਹੀ ਹੈ। ਇਸ ਤੋਂ ਬਾਅਦ 'ਚ ਅਸੀਂ ਜੋ ਵੀ ਕਾਰਵਾਈ ਕਰਾਂਗੇ ਤੁਹਾਨੂੰ ਦੱਸ ਦਾਂਗੇ ਜੀ।
ਕਿੰਨੇ ਕੁ ਬੰਦੇ ਸੀ ਸਰ, ਕਹਿ ਸਕਦੇ ਕੋਈ ਅਣਪਛਾਤੇ?
ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ
ਜੀ,
ਕਿੰਨੇ ਕੁ ਬੰਦੇ ਸੀ ਆਏ ਜਿਹੜੇ ਫਾਇਰਿੰਗ?
ਇਹ ਫਿਲਹਾਲ ਦੋ ਪਤਾ ਲੱਗ ਰਿਹਾ, ਵੈਸੇ ਅਸੀਂ ਅਜੇ ਤੱਕ ਸਾਨੂੰ ਕਿਸੇ ਕੈਮਰੇ 'ਚ ਦਿਸੇ ਨਹੀਂ ਹੈਗੇ, ਮਤਲਬ ਜੋ ਪਿੰਡ 'ਚੋਂ ਆਵਾਜ਼ ਆ ਰਹੀ ਵੀ ਦੋ ਲੜਕੇ ਸੀ।
ਦੱਸਿਆ ਜਾ ਰਿਹਾ ਜੀ 15 ਦਿਨ ਪਹਿਲਾਂ ਵੀ ਪੁਲਿਸ ਨੂੰ ਇਹ ਇਨਕਮ ਮਤਲਬ
ਜਿਹੜੀ ਡੈੱਡ ਬੋਡੀ ਇਸ ਟਾਈਮ ਸਰ ਕਿੱਥੇ ਹੈ?
ਹਾਂਜੀ, ਉਹਦੇ ਬਾਰੇ ਵੱਖਰਾ ਕੇਸ ਰਜਿਸਟਰ ਕੀਤਾ ਜੀ ਆਪਾਂ
ਦਿੱਤੀ ਗਈ ਹੈ।
ਕਿੰਨੇ ਦੇ ਕਰੀਬ ਫਾਇਰਿੰਗ ਹੁੰਦੀ ਹੈ?
ਜੀ।
ਫਾਇਰਿੰਗ ਜਿਹੜੀ ਕਿੰਨੇ ਕੁ ਦੇ ਕਰੀਬ ਹੁੰਦੀ ਇੱਥੇ?
ਅੱਜ ਕਰੀਬ ਦੋ ਸਵਾ ਦੋ ਦਾ ਟਾਈਮ ਜੀ ਦਿਨ ਦਾ ਜੀ।
ਕਿੰਨੀਆਂ ਗੋਲੀਆਂ ਲੱਗੀਆਂ ਜੀ?
ਇੱਕੋ ਗੋਲੀ ਲੱਗੀ ਜੀ ਉਹਨਾਂ ਦੀ ਛਾਤੀ 'ਚ ਗੋਲੀ ਲੱਗੀ ਇੱਕੋ ਹੀ।
ਹੁਣ ਤੱਕ ਜਿਹੜੇ ਆ ਮੁਜਰਮ ਜਿਹੜੇ ਪਾਏ ਗਏ ਕਿ ਨਹੀਂ ਕਿਤੇ?
ਨਹੀਂ, ਅਜੇ ਤੱਕ ਨਹੀਂ ਕੁਛ, ਅਜੇ ਤੇ ਆਪਾਂ ਫਸਟ ਸਟੇਜ 'ਤੇ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਉਹਨਾਂ ਦੇ ਬਿਆਨ ਲਿਖ ਕੇ ਉਸ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ।
ਕੋਈ ਸੀਸੀ ਫੁਟੇਜ ਕੋਈ ਆਈ?
ਹਾਂਜੀ, ਦੇਖਾਂਗੇ ਜੀ, ਉਹ ਕਰ ਰਹੇ ਹਾਂ ਜੀ ਉਸ ਨੂੰ।
ਡੈੱਡ ਬੋਡੀ ਮੋਰਚਰੀ?
ਹਾਂ, ਡੈਡ ਬੋਡੀ ਬਸ ਆਪਾਂ ਕਬਜ਼ੇ 'ਚ ਲੈ ਲਈ ਜੀ, ਉਸ ਤੋਂ ਬਾਅਦ 'ਚ ਆਪਾਂ ਮੋਰਚੇ 'ਚ ਰੱਖਾਂਗੇ ਤੇ ਸਵੇਰੇ ਪੋਸਟਮਾਰਟਮ ਕਰਾਵਾਂਗੇ ਜੀ।
Thank you.
ਪਰ ਪਹਿਲੇ ਹੀ ਮੰਗਿਆ ਕਿ ਦੋਸ਼ੀ ਫੜੇ ਜਾਣ।
ਹੁਣ ਕੀ ਭਰੋਸਾ ਦਿੱਤਾ ਗਿਆ ਮੀਟਿੰਗ ਦੇ ਵਿੱਚ?
ਭਰੋਸਾ ਕੋਈ ਨਹੀਂ, ਭਰੋਸਾ ਇਹੋ ਹੀ ਆ ਕਿ ਅਸੀਂ ਜਾਂਚ ਕਰ ਰਹੇ ਹਾਂ। ਜਾਂਚ ਤੇ ਸਰ ਉਦੋਂ ਦੀ ਕਹਿਣ ਡੇ ਆ 27 ਤਰੀਕ ਦੀ ਹੈ, ਤੇ ਨਾਲ ਇਹ ਵੀ ਕਹਿਣ ਡੇ ਆ ਕਿ ਸਾਡੀ ਪੁਲਿਸ ਬਿਜੀ ਆ, ਇਲੈਕਸ਼ਨ ਹੋਣ ਡਈ ਉੱਧਰ ਬਿਜੀ ਸਾਡੀ ਥੋੜ੍ਹੀ।
ਇੱਦਾਂ ਕਿਵੇਂ ਵੇਖਦੇ ਹੋ ਦਿਨ ਦਿਹਾੜੇ ਕਤਲ ਜੀ?
ਇਹੀ ਜੇ ਨਾਕਾਮੀ ਆ, ਨਾਕਾਮੀ ਆ ਬਹੁਤ ਵੱਡੀ ਇਹਨਾਂ ਦੀ ਪੁਲਿਸ ਦੀ।
ਓਕੇ। ਅੰਗਰੇਜ਼ ਸਿੰਘ ਜੀ, ਜਿਹੜੀ ਘਟਨਾ ਵਾਪਰੀ ਹੈ ਪਿੰਡ ਧੂਲਕਾ ਦੇ ਵਿੱਚ, ਉਸ ਬਾਰੇ ਕੀ ਕਹਿਣਾ ਤੁਹਾਡਾ?
ਘਟਨਾ ਜੀ ਤੇ ਗੱਲ ਨਹੀਂ ਕਰਨ ਵਾਲੀ ਜੀ, ਬਹੁਤ ਦੁਖਦਾਈ ਘਟਨਾ। ਇਹਨਾਂ ਨੂੰ ਥ੍ਰੈਟ ਆਇਆ ਜੀ, 26 ਦਿਨ ਨੂੰ ਗੋਲੀ ਚੱਲੀ ਆ, 27 ਨੂੰ ਡੀਐਸਪੀ ਸਾਹਿਬ ਇੱਥੇ ਆਏ ਆ ਤੇ ਉਹਨਾਂ ਨੂੰ ਅਸੀਂ ਜਾਣ ਲੱਗੇ ਕਿਹਾ ਵੀ ਆ ਕਿ ਬੰਦੇ ਸ਼ਰੀਫ ਹੈ ਬਹੁਤ ਜ਼ਿਆਦਾ, ਤੇ ਉਹ ਗਾੜੀਆਂ ਸਾਨੂੰ ਕਹਿੰਦੇ ਕੋਈ ਸ਼ਰੀਫਾਂ ਨੂੰ ਥ੍ਰੈਟ ਆਉਂਦੇ ਆ। ਤੇ ਹੁਣ ਸਿਕਿਉਰਿਟੀ ਤੇ ਅਸੀਂ ਚਲੋ ਹੁਣ ਸਿਕਿਉਰਿਟੀ ਕਹਿਣ ਡੇ ਮੰਨਣ ਡੇ ਸਾਨੂੰ, ਉਦੋਂ ਤੇ ਕਿੱਥੇ ਸੀ ਇਹ ਕਿ ਬੰਦਾ ਦੁਨੀਆ ਚੱਲ ਜੂਗਾ ਫਿਰ ਸਿਕਿਉਰਿਟੀ ਦੇਣੀ ਉਹਨਾਂ ਨੇ। ਤੇ ਦੋਸ਼ੀ ਮੇਨ ਗੱਲ ਹੈ ਕਿ ਦੋਸ਼ੀ ਜਿਹੜੇ ਫਰਾਰ ਆ, ਦੋਸ਼ੀ ਫੜੇ ਜਾਣ। ਇਹ ਸਾਡੀ ਨਹੀਂ ਜੀ, ਸਾਡੀ ਅਜੇ ਸਲਾਹ ਅਸੀਂ ਕਰਨ
ਉਹਨਾਂ ਚ ਇੱਕ ਸੰਸਕਾਰ ਕਰੋਗੇ?
ਕੋਈ ਨਹੀਂ ਰਾਜ।
ਲੱਗੇ ਹਾਂ, ਅਜੇ ਸੰਸਕਾਰ ਨਹੀਂ ਕਰਨਾ ਜਿੰਨੇ ਤੱਕ ਉਹ ਦੋਸ਼ੀ ਨਹੀਂ ਫੜੇ ਜਾਂਦੇ।